ਸਰਕਾਰੀ ਆਈਟੀਆਈ ਨਵਾਂਸ਼ਹਿਰ ਵਿਖੇ ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ ਵੱਲੋਂ ਬੱਚਿਆਂ ਦੇ ਨਾਲ ਕੰਮ ਦੀ ਗੱਲ ਦੇ ਵਿਸ਼ੇ ਦੇ ਉੱਤੇ ਕੰਮ ਦੀ ਗੱਲ ਕੀਤੀ ਅਤੇ ਨਾਲ ਨਾਲ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੇ ਉੱਤੇ ਵੀ ਵਿਚਾਰ ਦਿੱਤੇ। ਬੱਚਿਆਂ ਵੱਲੋਂ ਵੀ ਲੋਹੜੀ ਦੇ ਉੱਤੇ ਗੀਤ ਗਾਏ ਗਏ ਅਤੇ AAAJ Shri Rajinder Kumar ਵੱਲੋਂ ਵੀ ਵਿਚਾਰ ਦਿੱਤੇ ਗਏ। ਆਓ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਤੇ ਦੇਖਦੇ ਹਾਂ ਲੋਹੜੀ ਅਤੇ ਮਾਘੀ ਤੇ ਕੀ ਵਿਚਾਰ ਹੋਏ ਅਤੇ ਕੰਮ ਦੀ ਗੱਲ ਵਿੱਚ ਪ੍ਰਿੰਸੀਪਲ ਸਾਹਿਬ ਨੇ ਕੀ ਕਿਹਾ। ਪ੍ਰੋਗਰਾਮ ਸਮਾਪਤੀ ਤੇ ਸਾਰੇ ਬੱਚਿਆਂ ਨੂੰ ਪ੍ਰਸ਼ਾਦ ਵੀ ਵਿਤਰਿਤ ਕੀਤਾ ਗਿਆ। ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ।
ਭੱਟੀ ਦਾ ਨਾਂ ਸੁਣਿਆ ਹੋਣਾ ਤੁਸੀਂ। ਮੈਨੂੰ ਯਾਦ ਆ ਗਈ ਗੱਲ, ਕੁੜੀਆਂ ਸਾਡੇ ਕੋਲ ਆਈਆਂ ਲੋਹੜੀ ਮੰਗਣ। ਅਸੀਂ ਛੋਟੇ ਛੋਟੇ ਸੀਗੇ, ਝੋਲੇ ਸਾਡੇ ਘਰ ਦੇ ਨੇ ਹੱਥ 'ਚ ਫੜਾਉਣੇ ਪਿੰਡ ਵਿੱਚ, ਲੋਹੜੀ ਮੰਗ ਕੇ ਆਓ। ਮਨ ਉਹ ਦਿਨ ਅਜੀਬ ਸੀਗੇ, ਮੇਬੀ ਤੁਹਾਡੇ ਨਾਲ ਵੀ ਉਦਾਂ ਦੇ ਦਿਨ ਗੁਜ਼ਰੇ ਹੋਣ। ਉਹ ਸਮਾਂ ਜਿਹੜਾ ਆ ਮੁੜ ਕੇ ਨਹੀਂ ਆਉਣਾ। ਇੱਕ ਨੇ ਦਾਣੇ ਚੱਕ ਲੈਣੇ, ਕਿਸੇ ਨੇ ਲਿਫਾਫਾ ਚੱਕ ਲੈਣਾ, ਛੋਟੇ ਛੋਟੇ ਹੋਣੇ ਤੇ ਲਿਫਾਫਾ ਕਿਸੇ ਦਾ ਫਟ ਜਾਣਾ, ਉੱਥੇ ਰੋਣ ਲੱਗ ਪੈਣਾ। ਜਿੱਥੇ ਇਹ ਸਾਨੂੰ ਏਦਾਂ ਦੀ ਐਕਟੀਵਿਟੀ ਦੇ ਵਿੱਚ ਆਪਾਂ ਪਾਰਟੀਸਪੇਟ ਕਰਦੇ ਹਾਂ ਬਚਪਨ ਦੇ ਵਿੱਚ, ਉੱਥੇ ਜਿਹੜੀ ਆਪਸੀ ਬੱਚਿਆਂ ਦੇ ਵਿੱਚ ਪਿਆਰ, ਜਿਹੜੇ ਤੁਹਾਡਾ ਗਰੁੱਪ ਹੁੰਦਾ ਆ, ਜਿੱਦਾਂ ਕੁੜੀਆਂ ਦਾ, ਮੁੰਡੇ ਵੀ ਕੀ ਆ, ਢੋਲ ਵਜਾਉਂਦੇ ਆ, ਢੋਲ ਵਜਾ ਵਜਾ ਕੇ ਘਰ ਘਰ ਜਾਂਦੇ ਆ ਲੋਹੜੀਆਂ ਮੰਗਣ। ਜਿਹਨਾਂ ਦੇ ਰੱਬ ਨੇ ਖੁਸ਼ੀਆਂ ਦਿੱਤੀਆਂ ਹੁੰਦੀਆਂ, ਕੋਈ ਬੱਚਾ ਬਾਹਰੋਂ ਆਇਆ, ਕਿਸੇ ਦੇ ਬੇਟਾ ਹੋਇਆ। ਅੱਜ ਕੱਲ੍ਹ ਤਾਂ ਕੁੜੀਆਂ ਦੀ ਵੀ ਲੋਹੜੀ ਪੈਂਦੀ ਆ, ਹੁਣ ਉਦਾਂ ਦਾ ਨਹੀਂ ਜ਼ਮਾਨਾ ਰਿਹਾ ਪਹਿਲੇ ਵਾਲਾ। ਜਿੱਥੇ ਪਿਆਰ ਦੀ ਸਾਂਝ ਵੱਧਦੀ ਆ, ਮਨ ਨੂੰ ਖੁਸ਼ੀ ਮਿਲਦੀ ਆ, ਉੱਥੇ ਇੱਕ ਸਾਨੂੰ ਯਾਦ ਆਉਂਦੀ ਪੁਰਾਣੇ ਸਮੇਂ ਦੀ, ਜਿਹਦੇ ਵਿੱਚ ਦੁੱਲਾ ਭੱਟੀ ਵਾਲਾ, ਮੈਨੂੰ ਇੰਨੀ ਹਿਸਟਰੀ ਨਹੀਂ ਯਾਦ ਹੈਗੀ ਵੀ ਕੀ ਕਹਾਣੀ ਹੈਗੀ ਆ। ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਸੁੰਦਰੀਏ ਮੁੰਦਰੀਏ ਤੇਰਾ ਕੌਣ ਦੁਲਾਰਾ ਹੋ, ਦੁੱਲਾ ਭੱਟੀ ਵਾਲਾ ਹੋ। ਜਿਹੜੀਆਂ ਇਹ ਪੁਰਾਣੀਆਂ ਕਹਾਵਤਾਂ ਚੱਲੀਆਂ ਹੋਈਆਂ ਕਾਫੀ ਸਾਲਾਂ ਤੋਂ, ਇਹਨਾਂ 'ਚ ਕਿਤੇ ਨਾ ਕਿਤੇ ਸੱਚਾਈ ਹੁੰਦੀ ਆ। ਅਸੀਂ ਇਹਨਾਂ ਚੀਜ਼ਾਂ ਤੋਂ ਹੁਣ ਪਿੱਛੇ ਕਾਫੀ ਹਟਦੇ ਜਾ ਰਹੇ ਹਾਂ, ਪਰ ਸਰਕਾਰ ਨੇ ਜਾਂ ਸਾਡੇ ਜਿਹੜੇ ਸੁਸਾਇਟੀਆਂ ਹੈਗੀਆਂ, ਇਹਨਾਂ ਦਿਨਾਂ ਨੂੰ ਸੈਲੀਬ੍ਰੇਟ ਕਰਦੀਆਂ ਇਸੇ ਲਈ ਹੁੰਦੀਆਂ ਵੀ ਉਹਨਾਂ ਚੀਜ਼ਾਂ ਨੂੰ ਯਾਦ ਰੱਖਿਆ ਜਾਵੇ। ਬੜੀ ਖੁਸ਼ੀ ਹੁੰਦੀ ਆ ਜਦੋਂ ਅਸੀਂ ਚਾਰ ਭੈਣ ਭਰਾ ਇਕੱਠੇ ਹੋ ਕੇ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰਦੇ ਹਾਂ। ਤੁਸੀਂ ਤਕਰੀਬਨ ਹਰੇਕ ਘਰ ਦੇ ਵਿੱਚ ਜਿੱਥੇ ਪਰਮਾਤਮਾ ਨੇ ਕੋਈ ਨਾ ਵਿਘਨ ਪਾਇਆ ਹੋਵੇ, ਹਰੇਕ ਬੰਦਾ ਇਹਨੂੰ ਖੁਸ਼ੀਆਂ ਖੁਸ਼ੀਆਂ ਦੇ ਨਾਲ ਇੰਜੋਏ ਕਰਦਾ ਹੈ। ਭਰਾ ਜਿਹੜੇ ਹੈਗੇ ਆ, ਆਪਣੀਆਂ ਭੈਣਾਂ ਦੇ ਘਰ ਜਾਂਦੇ ਆ। ਕੀ ਲੈ ਕੇ ਜਾਂਦੇ ਆ? ਕਿਲੋ ਮੂੰਗਫਲੀ ਹੋ ਗਈ, ਬਿਸਕੁਟ ਹੋ ਗਏ। ਇਹਨਾਂ ਚੀਜ਼ਾਂ ਦੀ ਜੇ ਕਾਸਟ ਦੇਖੀ ਜਾਵੇ, 500 ਰੁਪਏ ਜਾਂ 1000 ਰੁਪਏ ਤੋਂ ਵੱਧ ਨਹੀਂ ਹੁੰਦੀ, ਪਰ ਭੈਣ ਦੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਵੀ ਮੇਰੇ ਘਰ ਮੇਰਾ ਭਰਾ ਲੋਹੜੀ ਲੈ ਕੇ ਆਇਆ। ਕੋਈ ਸੂਟ ਲੈ ਕੇ ਜਾਂਦਾ, ਕੋਈ ਗਹਿਣੇ ਵੀ ਪਾਉਂਦਾ ਆ।
ਬੇਟੀਆਂ ਲਈ ਜਦੋਂ ਉਹਦਾ ਬਾਪ ਲੋਹੜੀ ਲੈ ਕੇ ਆਉਂਦਾ ਜਾਂ ਭਰਾ ਜਾਂ ਭਰਜਾਈਆਂ ਲੋਹੜੀ ਲੈ ਕੇ ਆਉਂਦੀਆਂ, ਉਹਨਾਂ ਨੂੰ ਬੜਾ ਚਾਅ ਹੁੰਦਾ ਕਿ ਮੇਰੇ ਮਾਪੇ ਮੈਨੂੰ ਯਾਦ ਕਰਦੇ ਆ। ਇਹਦੇ ਵਿੱਚ ਕੀ ਹੁੰਦਾ ਆ, ਭਰਾਵਾਂ ਦਾ ਕੋਈ ਲਾਸ ਨਹੀਂ ਹੁੰਦਾ, ਕੋਈ ਘਾਟਾ ਨਹੀਂ ਪੈਂਦਾ, ਭੈਣਾਂ ਨੇ ਉਹਦੇ ਨਾਲ ਤੇ ਕੋਠੀਆਂ ਨਹੀਂ ਪਾ ਲੈਣੀਆਂ, ਪਰ ਇੱਕ ਜਿਹੜਾ ਸਾਡਾ ਆਪਸੀ ਦਿਲੋਂ ਸਤਿਕਾਰ, ਪਿਆਰ, ਭਾਵਨਾ, ਬੰਦਾ ਅਮਰੀਕਾ ਕੈਨੇਡਾ ਹੋਵੇ, ਉੱਥੋਂ ਫੋਨ ਕਰਦਾ, ਭੈਣੇ ਅੱਜ ਲੋਹੜੀ ਆ, ਮੈਂ ਤੇਰੇ ਅਕਾਊਂਟ 'ਚ ਇੰਨੇ ਪੈਸੇ ਪਾਤੇ। ਹੁਣ ਪੈਣ ਲੱਗ ਪਏ, ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ UPI ਵਗੈਰਾ ਨਹੀਂ ਹੁੰਦੇ ਸੀ ਇੱਦਾਂ ਦਾ ਸਿਸਟਮ। ਤੇ ਉਹਨਾਂ ਦਾ ਦਿਲ ਵੀ ਬੜਾ ਫੋਨ ਦੇ ਉੱਪਰ ਜਾਂ ਗੱਲਬਾਤ ਕਰਦੇ ਆ, ਅੱਖਾਂ ਭਰ ਆਉਂਦੀਆਂ ਆ ਤੇ ਮੈਨੂੰ ਕਿਸੇ ਨੇ ਯਾਦ ਕੀਤਾ। ਮੈਨੂੰ ਲੱਗਦਾ ਤੁਸੀਂ ਵੀ ਆਪਣੇ ਭੈਣਾਂ ਭਰਾਵਾਂ ਦੇ ਨਾਲ ਸੈਲੀਬ੍ਰੇਟ ਕੀਤੀ ਹੋਣੀ ਲੋਹੜੀ। ਕੋਈ ਲੋਹੜੀ ਲੈ ਕੇ ਜਾਂਦਾ ਆਪਣੀ ਮੰਮੀ ਨਾਲ, ਕੋਈ ਡੈਡੀ ਨਾਲ, ਕਿਸੇ ਤਰੀਕੇ ਨਾਲ। ਅੱਜ ਮਾਘੀ ਆ, ਮਾਘੀ ਤੋਂ ਪਹਿਲਾ ਮਹੀਨਾ ਕਿਹੜਾ ਹੁੰਦਾ? ਪੋਹ। ਪੋਹ ਦੀ ਲਾਸਟ ਨਾਈਟ ਨੂੰ ਹੁੰਦੀ ਲੋਹੜੀ, ਅਗਲੇ ਦਿਨ ਮਾਘੀ। ਮੁਕਤਸਰ ਦੇ ਵਿੱਚ ਅੱਜ ਦੇ ਦਿਨ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈਗਾ। ਮੇਬੀ ਅੱਜ ਸਰਕਾਰੀ ਛੁੱਟੀ ਹੋਵੇ ਉਸ ਏਰੀਏ ਵਿੱਚ। ਇਹਨਾਂ ਗੱਲਾਂ ਦੇ ਵਿੱਚ ਜਿਹੜੀਆਂ ਲੋਹੜੀ ਆ, ਮਾਘੀ ਆ, ਸਾਨੂੰ ਡੀਪਲੀ ਤੇ ਵਿਹਲੇ ਟਾਈਮ ਦੇ ਵਿੱਚ ਸਰਚ ਕਰਨੀ ਚਾਹੀਦੀ, ਹਿਸਟਰੀ ਦੇਖਣੀ ਚਾਹੀਦੀ ਆ। ਜਿੱਥੇ ਆਪਾਂ ਭੰਗੜੇ ਡਾਂਸ ਕਰਦੇ, ਸਾਨੂੰ ਹਿਸਟਰੀ ਨਾਲ ਵੀ ਜੁੜਨਾ ਚਾਹੀਦਾ, ਵਾਕਿਆ ਵਿੱਚ ਹੈ ਕੀ ਇਹਦੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰਦਾ ਹਾਂ, ਟੀਓ ਸਾਹਿਬਾਨ ਸਾਡੇ ਮਿਸਟਰ ਅਜੇ ਜੀ, ਸਵੇਰੇ 8:30 ਵਜੇ ਇੱਥੇ ਐਨ ਟਾਈਮ ਨਾਲ ਪੁੱਜ ਜਾਂਦੇ ਨੰਗਲ ਤੋਂ ਧੁੰਦ ਵਿੱਚ। ਤੇ ਆਪਣੇ ਬੱਚੇ ਕਈ ਹੈਗੇ 15 ਕੁ ਕਿਲੋਮੀਟਰ ਤੋਂ ਵੀ, ਕਹਿੰਦੇ ਜੀ ਧੁੰਦ ਬਹੁਤ ਆ। ਪਹਿਲਾਂ ਤਾਂ ਕਲੈਪਿੰਗ ਇਹਨਾਂ ਦੇ ਹੋਣੀ ਚਾਹੀਦੀ ਆ। ਐਨੀ ਧੁੰਦ ਵਿੱਚ 60 ਕਿਲੋਮੀਟਰ ਸਫ਼ਰ ਕਰਕੇ, 60 ਕਿਲੋਮੀਟਰ ਸਫ਼ਰ ਕਰਕੇ ਤੁਹਾਡੇ ਕੋਲ ਪੁੱਜਦੇ ਆ। ਠੀਕ ਆ, ਜਦੋਂ ਇੱਥੋਂ ਜਾਂਦੇ ਆ ਉਦੋਂ ਫਿਰ ਧੁੰਦ ਹੁੰਦੀ 5 ਵਜੇ। ਸੋ ਮੈਂ ਬੇਨਤੀ ਕਰਦਾ ਇੱਕ ਮਿੰਟ ਸਟੇਜ ਤੇ ਆਣ, ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨ।
ਪਤਾ ਕਿਸੇ ਨੂੰ ਕਿਆ ਸੀਗਾ? ਲੋਹੜੀ ਮਨਾਈ ਸਾਰਿਆਂ ਨੇ। ਮੇਰਾ ਮੁੰਡਾ ਛੋਟਾ ਜਿਹਾ 7 ਸਾਲ ਦਾ ਜੀ। ਕੱਲ੍ਹ ਮੈਂ ਸ਼ਾਮੀਂ ਗਿਆ ਉੱਥੇ, ਉਹ ਕਹਿੰਦਾ, "ਪਾਪਾ, ਮੈਂ ਲੋਹੜੀ ਮੰਗਣ ਜਾਣਾ।" ਉਹਨੇ ਲਿਫਾਫਾ ਚੱਕਿਆ ਆਪਣਾ, ਉਹ ਲੋਹੜੀ ਮੰਗਣ ਚਲ ਗਿਆ। ਮੁੜ ਕੇ ਆਇਆ ਘੰਟੇ ਬਾਅਦ ਤੋਂ, ਵਿੱਚ ਮੂੰਗਫਲੀ ਪਾਈ ਜੜੀਆਂ ਪਈਆਂ ਵਾ, ਨਾਲ ਚੱਕਿਆ 55 ਰੁਪਈਆ, 55 ਰੁਪਈਏ। ਉਹ ਕਹਿੰਦਾ ਆਪਣੀ ਦਾਦੀ ਨੂੰ ਦੇ ਦਿੱਤੇ ਜਾ ਕੇ ਉਹਨੇ। ਉਹ ਚੋਂ ਕਹਿੰਦਾ, "ਮੈਨੂੰ 5 ਰੁਪਏ ਦੇ ਦਿਓ," ਕਹਿੰਦਾ, "ਮੈਨੂੰ ਇਹਦਾ ਮੈਂ ਪਤੰਗ ਲੈ ਕੇ ਆਉਣਾ," ਕਹਿੰਦਾ ਮੈਂ। ਉਹ ਅੱਜ ਪਤੰਗ ਉਡਾਇਆ, ਕਹਿੰਦਾ ਮੈਨੂੰ 20 ਫੋਨ ਆ ਗਏ ਸਵੇਰ ਦੇ। ਕਹਿੰਦਾ, "ਪਾਪਾ, ਟੇਪ ਕਿੱਥੇ? ਟੇਪ ਲਾਣੀ," ਕਹਿੰਦਾ ਮੈਂ।
ਚਲੋ, ਸਾਰਿਆਂ ਨੂੰ ਮਨਾਉਣੀ ਚਾਹੀਦੀ। ਅੱਜ ਮਾਘੀ ਦਾ ਤਿਉਹਾਰ ਹੈ, ਇਸ ਸੰਬੰਧ ਵਿੱਚ ਅਸੀਂ ਪ੍ਰਸ਼ਾਦ ਬਣਾਇਆ, ਪ੍ਰਸ਼ਾਦ ਵੀ ਵੰਡਣਾ ਤੁਹਾਨੂੰ ਬੱਚਿਆਂ ਨੂੰ, ਠੀਕ ਹੈ ਨਾ? ਇੱਕ ਤੁਹਾਡਾ ਗਰੁੱਪ ਬਣਾਇਆ, ਦੇਖਿਓ, ਗਰੁੱਪ ਬਣਾਇਆ ਵਾ ਸਾਰੇ ਬੱਚਿਆਂ ਦਾ। ਉਹ 'ਚ ਸਾਰੇ ਕਲਾਸ ਦੇ ਜਿਹੜੇ CR ਬੱਚੇ ਹੈ, ਉਹ ਐਡਮਿਨ ਬਣਾਏ ਵੇ। ਕੋਈ ਵੀ ਜਾਣਕਾਰੀ ਹੋਣੀ, ਸਾਰੇ ਵਿੱਚ ਸ਼ੇਅਰ ਕਰਿਆ ਕਰਨੀ। ਥੋੜੀ ਸੰਬੰਧਿਤ ਟ੍ਰੇਡ ਦੇ ਸੰਬੰਧਿਤ ਹੈ ਜੋ ਵੀ, ਜਾਂ ਆਪਣੀ IT ਦੀ ਹੈ, ਉਹ ਸਾਰਿਆਂ ਨੇ ਦੇਖਣਾ ਗਰੁੱਪ ਆਪਣਾ। ਸਾਰੇ CR ਪਾਏ ਹੋਏ ਟ੍ਰੇਡ ਦੇ ਸੰਬੰਧਿਤ ਜੋ ਵੀ ਹੈਗੇ ਬੱਚੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਣੀ ਹਾਜ਼ਰੀ ਲਵਾਈ ਅੱਜ ਸਰ ਨੇ। ਕਰਨਾ ਕੁਛ ਤਾਂ ਅਸੀਂ ਮਤਲਬ ਬਹੁਤ welcome ਕਰਾਂਗੇ, ਦਿਲੋਂ ਉਹਦਾ ਵੀ ਹੌਸਲਾ ਅਫਜ਼ਾਈ ਵੀ ਵਧਾਵਾਂਗੇ। ਜਿਹੜਾ ਕੋਈ ਚਾਹੁੰਦਾ ਕਿ ਸਟੇਜ ਤੇ ਆ ਕੇ ਦੋ ਸ਼ਬਦ ਲੋਹੜੀ ਦੇ ਸੰਬੰਧ ਵਿੱਚ ਬੋਲਣਾ। ਜਦ ਤੱਕ ਸੋਚ ਲਓ, ਓਨੇ ਚਿਰ ਮੈਂ, ਹੈ ਕੋਈ ਬੱਚਾ ਪਹਿਲਾਂ?
ਕਿਸੇ ਰਿਸ਼ਤੇਦਾਰਾਂ ਦੇ ਚਲ ਗਏ ਸਰ, ਮੈਂ ਨਾ ਲੋਹੜੀ ਮੰਗਣ ਚਲ ਗਈ ਘਰਦਿਆਂ ਤੋਂ ਚੋਰੀ, ਤੇ ਨਾ ਆ ਕੇ ਘਰ ਦੇ ਲੱਭਣ, ਮੈਨੂੰ ਪਤਾ ਲੱਗ ਗਿਆ ਵੀ ਘਰ ਦੇ ਮੈਨੂੰ ਲੱਭਦੇ। ਜਾ ਕੇ ਨਾ ਮੰਜੇ ਥੱਲੇ ਨਾਲ ਤਾਂ ਲੁੱਕ ਗਏ, ਨਾਲੇ ਮਰੁੰਡੇ ਖਾਵਾਂ। ਬਾਅਦ ਚ ਮੰਮੀ ਨੇ ਆ ਕੇ ਛਿੱਤਰ ਵੜੇ ਮੇਰੇ।
ਜਿਹੜੇ ਬਹੁਤ ਵਧੀਆ ਕੁੜੀਆਂ ਨੇ ਐਂਟਰਟੇਨਮੈਂਟ ਕੀਤਾ। ਜਿਹੜਾ ਆਪਾਂ ਨਾ ਕਿਸੇ ਨੂੰ ਹੌਸਲਾ ਅਫਜ਼ਾਈ ਕਰਦੇ ਆ, ਮਗਰ ਰੌਲਾ ਪਾਉਂਦੇ ਆ, ਇਹ ਉਹ ਰੌਲਾ ਪਾਉਂਦੇ ਆ ਜਿਹਨਾਂ ਨੂੰ ਹਿੰਮਤ ਨਹੀਂ ਹੁੰਦੀ ਬੋਲਣ ਦੀ। ਉਹ ਲੁਕ ਕੇ ਨਾ ਦੂਜੇ ਤਰ੍ਹਾਂ ਦੇ ਫਿਰ ਰੌਲਾ ਪਾਉਂਦੇ ਆ। ਇਦਾਂ ਦਾ ਕੰਮ ਨਹੀਂ ਆਪਾਂ ਕਰਨਾ ਹੈਗਾ। ਸੋ ਹੁਣ ਮੈਂ ਬੇਨਤੀ ਕਰਦਾ, ਆਪਣੇ ਸਟਾਫ ਦੇ ਵਿੱਚੋਂ ਕੋਈ ਵੀ ਚਾਹਵਾਨ ਹੈਗਾ, ਬੱਚਿਆਂ ਵਿੱਚੋਂ ਤਾਂ ਚਾਹਵਾਨ ਸੀ ਉਹ ਆ ਕੇ ਉਹਨੇ ਆਪਣੇ ਸ਼ਬਦ ਰੱਖੇ ਆ, ਸਟਾਫ ਦੇ ਵਿੱਚੋਂ ਕੋਈ ਵੀ ਚਾਹਵਾਨ ਆਪਣੇ ਆਪ ਇੱਥੇ ਆ ਕੇ ਸਟੇਜ ਦੇ ਉੱਪਰ ਟਾਈਮ ਲੈ ਸਕਦਾ। ਪ੍ਰਿੰਸੀਪਲ ਸਾਹਿਬ ਤੁਹਾਡੇ ਨਾਲ ਲੋਹੜੀ ਤੇ ਮਾਘੀ ਦੇ ਸੰਬੰਧ ਵਿੱਚ ਆਪਣੇ ਵਿਚਾਰ ਜਿਹੜੇ ਸ਼ੇਅਰ ਕਰਨਗੇ, ਕੁਝ IT ਦੀ ਸੰਸਥਾ, ਆਪਣੀ ਸੰਸਥਾ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਤੇ ਆਪਾਂ ਉਹਨੂੰ ਅੱਗੇ ਕਿੱਦਾਂ ਲੈ ਕੇ ਜਾਣਾ। ਇੱਕ ਗਰੁੱਪ ਬਣਾਇਆ, ਉਹਦੇ ਨਾਲ ਅਜੇ ਸਰ ਨੇ ਤੁਹਾਡੇ ਨਾਲ ਡਿਸਕਸ ਕੀਤਾ ਆ, ਇਹਨਾਂ ਗੱਲਾਂ ਦੇ ਉੱਪਰ ਵੀ ਚਾਨਣਾ ਪਾਉਣਗੇ। ਆਓ ਸਰ।
ਬਹੁਤ ਹੀ ਸਤਿਕਾਰਯੋਗ ਈਓ ਸਾਹਿਬਾਨ, ਸਮੂਹ ਸਟਾਫ ਮੈਂਬਰ ਅਤੇ ਪਿਆਰੇ ਬੱਚਿਓ, ਇੱਕ ਵਾਰੀ ਜ਼ੋਰ ਦੀ, ਜ਼ੋਰ ਦੀ। ਪਰਮਾਤਮਾ ਦੇ ਨਾਂ ਤੇ। ਪਿੱਛੇ ਬੱਚੇ ਬੈਠੇ ਨੇ, ਤਾੜੀ ਨਹੀਂ ਵੱਜੀ ਹਲੇ। ਪਰਮਾਤਮਾ ਦੇ ਨਾਂ ਦੀ ਤਾੜੀ ਜਿਹੜਾ
Thank you. ਕਿਉਂਕਿ ਅਸੀਂ ਸਾਰੇ ਆਪਸ ਵਿੱਚ ਭੈਣ ਭਾਈ ਆ, ਪ੍ਰਮਾਤਮਾ ਇੱਕ ਆ, ਉਹਦੇ ਨਾਂ ਦੀ ਤਾੜੀ ਜੇ ਮਾਰਾਂਗੇ ਤਾਂ ਖੁਸ਼ ਹੋ ਜਾਂਦਾ। ਹੁਣੇ ਹੀ ਰਜਿੰਦਰ ਸਰ ਨੇ ਕਾਫੀ ਲੋਹੜੀ ਉੱਤੇ ਗੱਲਾਂ ਕੀਤੀਆਂ, ਬਾਕੀ ਧਿਆਨ ਦਿਓ ਥੋੜਾ ਜਿਹਾ, ਤੁਹਾਡੇ ਕੰਮ ਦੀਆਂ ਗੱਲਾਂ। ਅੱਜ ਕੰਮ ਦੀ ਗੱਲ ਦੇ ਉੱਤੇ ਵਿਸ਼ਾ ਵੀ ਹੈਗਾ, ਅੱਜ ਆਪਣਾ ਮੰਗਲਵਾਰ ਆ। ਜਿਹੜਾ ਬੱਚਾ ਇੱਧਰ ਉੱਧਰ ਧਿਆਨ ਹੋਏਗਾ ਤਾਂ ਉਹ ਕਾਫੀ ਕੁਝ ਗਵਾ ਕੇ ਜਾਏਗਾ। ਜਿਹਦਾ ਧਿਆਨ ਫੋਕਸ ਹੋਏਗਾ, ਇੱਥੇ ਮਨ ਹੋਏਗਾ, ਤਨ ਤਾਂ ਆਪਣਾ ਬੈਠਾ ਹੀ ਆ, ਅਗਰ ਮਨ ਹੋਏਗਾ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਣਾ ਤੁਹਾਨੂੰ, ਕਿਉਂਕਿ ਇਹਨਾਂ ਕੋਲ ਬਹੁਤ ਤਜਰਬਾ। ਸਰ ਅੱਜ ਅਜੇ ਕੁਮਾਰ ਪਹਿਲੀ ਵਾਰ ਬੋਲੇ ਆ, ਵਿੱਚੋਂ ਬੱਚੀ ਬੋਲ ਕੇ ਗਈ ਆ। ਆਪਾਂ ਇਕੱਠੇ ਹੋਣ ਦਾ ਮਤਲਬ ਹੁੰਦਾ ਵੀ ਗੁਰਬਾਣੀ ਕਹਿੰਦੀ ਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਿਹੜੀ ਇਨਸਾਨ ਨੂੰ ਕੋਈ ਦੁਬਿਧਾ ਪਈ ਹੋਵੇ ਨਾ, ਇਨਸਾਨ ਉਲਝਿਆ ਆ, ਉਹ ਇਕੱਠੇ ਹੋ ਕੇ ਬੈਠ ਕੇ ਮਸਲਾ ਹੱਲ ਹੁੰਦਾ। ਇੱਕ ਅੰਦਰਲੀ ਗੱਲ ਗੁਰਬਾਣੀ ਕਹਿੰਦੀ ਆ ਵੀ ਜੇ ਤੈਨੂੰ ਮਨ ਪਰੇਸ਼ਾਨ ਆ ਤਾਂ ਧਿਆਨ 'ਚ ਬਹਿ ਜਾ, ਉਹ ਆਪੇ ਮਾਲਕ ਨੇ ਹੱਲ ਕਰ ਦੇਣਾ। ਇੱਕ ਬਾਹਰੀ ਹੱਲ ਜਿਹੜਾ ਆ, ਉਹ ਆਪਾਂ ਜਦੋਂ ਕੋਈ ਉਲਝ ਜਾਂਦੇ ਆ, ਤਾਣੀ ਬਾਣੀ ਉਲਝ ਜਾਂਦੀ, ਆਪਾਂ ਕਿਸੇ ਸੱਜਣ ਨੂੰ ਲੱਭਦੇ ਆ, ਕਿਸੇ ਮਿੱਤਰ ਨੂੰ ਲੱਭਦੇ ਆ, ਸਖੀ ਸਹੇਲੀ ਨੂੰ ਲੱਭਦੇ ਆ, ਬੈਠ ਕੇ ਉਹ ਮਸਲਾ ਹੱਲ ਹੋ ਜਾਂਦਾ। ਆਪਾਂ ਸਾਰਾ ਇੱਕ ਪਰਿਵਾਰ ਆ। ਇੱਕ ਵੱਡੀ ਖੁਸ਼ੀ ਅੱਜ ਇਹ ਹੈ ਕਿ ਆਈਟੀਆਈ ਦਾ ਇੱਕ ਗਰੁੱਪ ਬਣ ਚੁੱਕਾ। ਮਾਘੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਸਾਰੇ ਬੱਚੇ ਉਹਦੇ ਵਿੱਚ ਇਨਕਲੂਡ ਹੋਣਗੇ, ਸਾਰਾ ਸਟਾਫ ਐਡ ਹੋ ਚੁੱਕਾ ਹੈ। ਤੁਹਾਡੀ ਇੱਕ ਕਲਾਸ ਦਾ ਬੱਚਾ ਜਿਹੜਾ ਵਧੀਆ ਬੱਚਾ ਸੀਆਰ, ਉਹ ਐਡਮਿਨ ਹੋਏਗਾ, ਤੁਹਾਡੇ ਕਲਾਸ ਇੰਚਾਰਜ ਐਡਮਿਨ ਹੋਏਗਾ। ਔਰ ਗਰੁੱਪ ਜਿਹੜਾ ਹੈ ਉਹ ਕੋਈ ਵੀ ਜ਼ਰੂਰੀ ਮੈਸੇਜ ਜਿਹੜਾ ਲੱਗੇਗਾ, ਚਾਹੇ ਉਹ ਪਲੇਸਮੈਂਟ ਨਾਲ ਸੰਬੰਧਿਤ ਆ, ਚਾਹੇ ਅਪ੍ਰੈਂਟਿਸ ਨਾਲ ਸੰਬੰਧਿਤ ਆ, ਚਾਹੇ ਆਪਣੀ ਆਈਟੀਆਈ ਦੀ ਕੋਈ ਐਕਟੀਵਿਟੀ ਆ, ਕੋਈ ਨਵਾਂ ਕੰਮ ਹੋ ਰਿਹਾ, ਕੋਈ ਬੱਚਾ ਸੇਵਾ ਕਰ ਰਿਹਾ, ਕੋਈ ਬੱਚਾ ਵਧੀਆ ਪੜ੍ਹਾਈ ਵਿੱਚ ਕਰ ਰਿਹਾ, ਕੋਈ ਕਿਸੇ ਸਪੋਰਟਸ ਵਿੱਚ ਮੱਲ ਮਾਰ ਰਿਹਾ, ਕੋਈ ਸੰਗੀਤ ਵਿੱਚ ਮੱਲ ਮਾਰ ਰਿਹਾ, ਉਹ ਸਾਰੀਆਂ ਐਕਟੀਵਿਟੀ 'ਚ ਪੈਣਗੀਆਂ ਤਾਂ ਕਿ ਹਰੇਕ ਨੂੰ ਪਤਾ ਲੱਗੇ। ਜਦੋਂ ਇੱਕ ਪਰਿਵਾਰ ਦੀ ਗੱਲ ਆਉਂਦੀ ਹੈ ਤਾਂ ਇੱਕ ਪਰਿਵਾਰ ਦੇ ਵਿੱਚ ਬਹੁਤ ਸਾਰੇ ਇੱਕ ਮੁੱਠ ਹੋਣ ਕਰਕੇ ਬੜੇ ਗੁਣ ਹੁੰਦੇ, ਉਹ ਲੁਕੇ ਰਹਿੰਦੇ ਆ। ਹੁਣ ਗੁਣ ਉਹ ਸਾਹਮਣੇ ਆਉਣ ਲੱਗ ਪਏ। ਦੀ ਸ਼ੁਰੂਆਤ ਅੱਜ ਮਾਘੀ ਦੇ ਸੰਗਰਾਂਦ ਦੇ ਦਿਹਾੜੇ ਤੇ ਹੋਣ ਲੱਗੀ ਆ ਵੀ ਇੱਕ ਆਪਾਂ ਇਹ ਆਪਣਾ ਇੱਕ ਗਰੁੱਪ ਬਣ ਗਿਆ। ਆਪਾਂ ਕਾਫੀ ਦੇਰ ਦੀ ਗੱਲ ਕਰਦੇ ਸੀ। ਸਾਰੇ ਖੁਸ਼ ਹੋ ਕਿ ਨਹੀਂ? ਹਾਂਜੀ। ਹੋਣਾ ਚਾਹੀਦਾ ਸੀ ਨਾ। ਇੱਕ ਵਾਰ ਤਾੜੀ ਮਾਰੋ ਫਿਰ ਆਪਣੇ ਗਰੁੱਪ ਦੇ ਨਾਲ। ਬਾਕੀ ਕੱਲ ਸਾਰਿਆਂ ਨੇ ਲੋਹੜੀ ਮਨਾਈ ਆ। ਲੋਹੜੀ ਸਾਰੇ ਮੰਗਦੇ ਆ, ਸਰਾਂ ਨੇ ਗੱਲ ਕੀਤੀ, ਉਹਨਾਂ ਦਾ ਬੱਚਾ ਲੋਹੜੀ ਮੰਗ ਕੇ ਆਇਆ। ਲੋਹੜੀ ਦਾ ਮਹੱਤਵ ਕੀ ਹੈ? ਲੋਹੜੀ ਕਿੱਥੋਂ ਸਟਾਰਟ ਹੋਈ? ਸ਼ਾਇਦ ਕਿਸੇ ਨੂੰ ਪਤਾ ਵੀ ਹੋਵੇ। ਅਕਬਰ ਵੇਲੇ ਦੀ ਗੱਲ ਆ, ਉਸ ਵੇਲੇ ਦੁੱਲਾ ਭੱਟੀ ਹੋਇਆ ਕਰਦਾ ਸੀ, ਸਾਰਿਆਂ ਨੂੰ ਪਤਾ। ਹੁਣੇ ਹੀ ਗੁੱਡੀ ਗੀਤ ਗਾ ਕੇ ਗਈ ਆ। ਉਹਦੀਆਂ ਦੋ ਲੜਕੀਆਂ ਸੀ, ਸੁੰਦਰੀ ਤੇ ਮੁੰਦਰੀ। ਦੋ ਲੜਕੀਆਂ ਸੀਆਂ, ਸੁੰਦਰੀ ਤੇ ਮੁੰਦਰੀ। ਅਕਬਰ ਵੇਲੇ ਕਈ ਚੀਜ਼ਾਂ ਏਦਾਂ ਦੀਆਂ ਸੀਆਂ ਜਿਹੜੀਆਂ ਧੱਕੇਸ਼ਾਹੀ ਜ਼ਿਆਦਾ ਹੁੰਦੀ ਸੀ। ਗਰੀਬ ਲੜਕੀਆਂ, ਘਰਾਂ ਦੀਆਂ ਲੜਕੀਆਂ ਸੀਆਂ, ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਜਾਂਦਾ ਸੀ ਆਪਣੀ ਮਰਜ਼ੀ ਨਾਲ। ਕਈ ਵਾਰੀ ਏਦਾਂ ਦੀਆਂ ਐਕਟੀਵਿਟੀ ਹੋ ਜਾਂਦੀਆਂ ਸੀ ਤਾਂ ਲੋਕਾਂ ਦੇ ਜਿਹੜੇ ਮਨ ਬੜੇ ਵਲੂੰਧਰੇ ਜਾਂਦੇ ਸੀ। ਇੱਕ ਦੁੱਲਾ ਜਿਹੜਾ ਉਸ ਵੇਲੇ ਸ਼ੂਰਵੀਰ ਹੁੰਦਾ ਸੀ ਔਰ ਮਾਲਕ ਨਾਲ ਜੁੜਿਆ ਹੁੰਦਾ ਸੀ, ਸੱਚਾ ਪੱਕਾ ਇਨਸਾਨ ਸੀ ਦੁੱਲਾ। ਉਹਨੇ ਕੁਝ ਲੋਕਾਂ ਨੂੰ ਇਕੱਠੇ ਕੀਤਾ।
ਔਰ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ ਸੀ, ਉਹਦੇ ਵਿਰੁੱਧ ਆਵਾਜ਼ ਬੁਲੰਦ ਕੀਤੀ। ਅਕਬਰ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਅਕਬਰ ਆਪਣੀ ਮਰਜ਼ੀ ਨਾਲ ਕਈ ਚੀਜ਼ਾਂ ਏਦਾਂ ਦੀਆਂ ਕਰਦਾ ਸੀ ਜੋ ਸਮਾਜ ਨੂੰ ਪਸੰਦ ਨਹੀਂ ਸਨ। ਫਿਰ ਦੁੱਲੇ ਨੇ ਉਹਦਾ ਵਿਰੋਧ ਕੀਤਾ ਤੇ ਕੁਝ ਲੜਕੀਆਂ, ਜਿਹਦੇ ਵਿੱਚ ਸੁੰਦਰੀ ਤੇ ਮੁੰਦਰੀ ਵੀ ਸੀ, ਦੁੱਲੇ ਦੀਆਂ ਧੀਆਂ ਸੀਆਂ, ਉਹਨਾਂ ਧੀਆਂ ਦਾ ਵਿਆਹ ਕਰਨ ਦੇ ਲਈ, ਕਿਉਂਕਿ ਅਕਬਰ ਆਪਣੀ ਮਰਜ਼ੀ ਨਾਲ ਕਰਨਾ ਚਾਹੁੰਦਾ ਸੀ ਸਾਰਾ ਕੁਝ, ਪਰ ਦੁੱਲੇ ਦੀ ਜਿਹੜੀ ਇੱਕ ਮੰਡਲੀ ਬਣ ਗਈ ਸੀ, ਉਹਨੇ ਲੋਕਾਂ ਦੀ ਸੇਵਾ ਕਰਨ ਦੇ ਲਈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਕਮੇਟੀ ਬਣਾਈ। ਜਿੱਦਾਂ ਅੱਜ ਆਪਾਂ ਗਰੁੱਪ ਬਣਾ ਲਿਆ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗਿਆ ਤਾਂ ਕਿੰਨਾ ਫਾਇਦਾ ਹੈ। ਉਸ ਕਮੇਟੀ ਨੇ ਇੱਕ ਫੈਸਲਾ ਲਿਆ ਵੀ ਜਿਹੜੀਆਂ ਗਰੀਬ ਲੜਕੀਆਂ ਆ, ਉਹਨਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ, ਉਹਨਾਂ ਦਾ ਵਿਆਹ ਸ਼ਾਦੀ ਅਸੀਂ ਕਰਿਆ ਕਰਾਂਗੇ। ਉਹਦੇ ਵਿੱਚ ਦੁੱਲੇ ਦੀਆਂ ਵੀ ਦੋ ਧੀਆਂ ਸੀਆਂ, ਸੁੰਦਰੀ ਤੇ ਮੁੰਦਰੀ, ਜਿਹੜਾ ਆਪਾਂ ਗੀਤ ਗਾਉਂਦੇ ਹਾਂ। ਉਸ ਕਮੇਟੀ ਨੇ ਫੈਸਲਾ ਕੀਤਾ ਵੀ ਇਹ ਆਪਾਂ ਜਿਹੜਾ ਕਾਰਜ ਆ, ਲੋਕਾਂ ਦੀ ਹੈਲਪ ਨਾਲ ਕਰਾਂਗੇ, ਲੋਕਾਂ ਕੋਲੋਂ ਮੰਗ ਕੇ ਸੇਵਾ ਲਵਾਂਗੇ ਆਪਾਂ। ਉੱਥੋਂ ਲੋਹੜੀ ਸ਼ੁਰੂ ਹੋਈ ਵੀ ਲੋਕ ਮੰਗਣ ਗਏ, ਆਪਾਂ ਧੀਆਂ ਦਾ ਵਿਆਹ ਕਰਨਾ ਜੀ। ਉਸ ਵੇਲੇ ਇਕੱਲੀ ਸੁੰਦਰੀ ਮੁੰਦਰੀ ਦਾ ਵਿਆਹ ਨਹੀਂ ਹੋਇਆ ਸੀ, ਬਹੁਤ ਸਾਰੀਆਂ ਲੜਕੀਆਂ ਦਾ ਵਿਆਹ ਹੋਇਆ ਸੀ। ਉਸ ਤੋਂ ਬਾਅਦ ਇਹ ਪ੍ਰਥਾ ਸਟਾਰਟ ਹੋਈ ਵੀ ਕਿਸੇ ਦੇ ਲਈ ਆਪਾਂ ਜਦੋਂ ਮੰਗਣ ਤੁਰਦੇ ਆ ਤਾਂ ਉਹਦਾ ਇੱਕ ਭਲਾ ਹੁੰਦਾ ਉਹਦੇ ਪਿੱਛੇ। ਉਹ ਲੜਕੀਆਂ ਦੇ ਵਿਆਹ ਦੇ ਲਈ ਉਹ ਜਦੋਂ ਲੋਹੜੀ ਮੰਗਣ ਦੀ ਰੀਤ ਸ਼ੁਰੂ ਹੋਈ ਤਾਂ ਉਦੋਂ ਤੋਂ ਇਹ ਜਿਹੜੀ ਹੈ ਲੋਹੜੀ, ਇਸੇ ਕਰਕੇ ਦੁੱਲਾ ਭੱਟੀ ਮਸ਼ਹੂਰ ਹੋਇਆ। ਅੱਜ ਆਪਾਂ ਗੁਰੂ ਘਰ ਲਈ ਲੋਹੜੀ ਮੰਗਣ ਜਾਂਦੇ ਆ, ਕਿਸੇ ਸੰਸਥਾ ਲਈ ਲੋਹੜੀ ਮੰਗਣ ਜਾਂਦੇ ਆ, ਦੇ ਭਾਗ ਜਿਹੜੇ ਵੀ ਦਿਖ ਜਾਂਦੇ ਆ, ਪਤਾ ਲੱਗੇ ਵੀ ਇਹ ਸੰਸਥਾ ਨੇ। ਉਹ ਸਾਰੀ ਗੱਲਬਾਤ ਹੋ ਚੁੱਕੀ ਆ, ਜਿਹੜੇ ਬੋਰਡ ਫਲੈਕਸ ਲੱਗਣੇ ਆ, ਪਰ ਤੁਹਾਡੀ ਹੈਲਪ ਇਹ ਚਾਹੀਦੀ ਵੀ ਤੁਸੀਂ ਵਧੀਆ ਵਧੀਆ ਫੋਟੋ ਖਿੱਚ ਕੇ ਉਹ ਗਰੁੱਪ 'ਚ ਪਾਣੀ ਆ, ਜਿਹੜਾ ਆਪਾਂ ਅੱਜ ਗਰੁੱਪ ਕ੍ਰੀਏਟ ਕੀਤਾ। ਚਾਰ ਪੰਜ ਫੋਟੋਆਂ ਐਡਮਨ ਨੇ ਪਾਣੀਆਂ, ਉਹ ਤੁਹਾਡਾ ਚਾਹੇ ਸੀਆਰ ਐਡਮਨ ਆ, ਚਾਹੇ ਤੁਹਾਡਾ ਸਰ ਐਡਮਨ ਆ, ਉਹਦੇ ਵਿੱਚ ਪਾਣੀਆਂ। ਉਹ ਫਿਰ ਫੋਟੋਆਂ ਅਸੀਂ ਸਿਲੈਕਟ ਕਰਾਂਗੇ, ਉਹ ਜਿਹੜੀ ਬੋਰਡ ਦੇ ਉੱਤੇ ਲੱਗੇਗੀ। ਉਹ ਤੁਸੀਂ ਬੜੇ ਸਲੀਕੇ ਨਾਲ, ਇੰਸਟ੍ਰਕਟਰ ਸਾਹਿਬਾਨ ਨੂੰ ਮੈਂ ਕਹੂੰਗਾ, ਉਹ ਜਿਹੜੀਆਂ ਫੋਟੋ ਖਿੱਚ ਕੇ ਪਾਣੀਆਂ, ਉਹ ਤੁਹਾਡੇ ਬਾਹਰ ਉਹ ਦਿਖਣੀਆਂ ਆ ਲੋਕਾਂ ਨੂੰ ਲੰਘਦੇ ਵੜਦਿਆਂ ਨੂੰ, ਉਹ ਸਿਲੈਕਟ ਕਰਾਂਗੇ। ਉਹ ਇਹ ਆਈਡੀਆ ਵਧੀਆ ਕਿ ਸਹੀ ਲੱਗਾ ਕਿ ਨਹੀਂ? ਸਹੀ ਹੈ ਨਾ? ਕਿਉਂਕਿ ਤੁਹਾਡੀ ਫੋਟੋ ਲੱਗੀ ਹੋਣੀ ਹੈ ਆਲਰੇਡੀ, ਆਈਟੀਆਈ ਦੀ ਦਿੱਖ ਬਣਨੀ ਆ ਔਰ ਬਾਹਰ ਦੁਨੀਆ ਨੇ ਲੰਘਦੇ ਵੜਦੇ ਦੇਖਣਾ ਤਾਂ ਦਾਖਲੇ ਦਾ ਅਸਰ ਤਾਂ ਪੈਣਾ ਹੀ ਪੈਣਾ। ਆਪਾਂ ਬਾਹਰ ਦੀ ਦਿੱਖ ਵੀ ਬਣਾਉਣੀ ਆ, ਸਫਾਈਆਂ ਸਫੂਈਆਂ ਚਲੋ ਕਾਫੀ ਆਪਾਂ ਕਰ ਲਈਆਂ, ਮਾੜੇ ਮੋਟੇ ਰਹਿੰਦੀਆਂ ਹੋ ਜਾਣਗੀਆਂ। ਸੋ ਬਾਕੀ ਇਹ ਮੇਨ ਕੰਮ ਦੀ ਗੱਲ ਸੀ ਅੱਜ ਦੇ ਵਿਸ਼ੇ ਦੇ, ਅੱਜ ਦੇ ਇਸ ਮਾਘੀ ਦੇ ਤਿਉਹਾਰ ਦੇ ਉੱਤੇ। ਸੋ ਇੱਕ ਵਾਰ ਫੇਰ ਮੈਂ ਜ਼ਿਆਦਾ ਸਮਾਂ ਨਹੀਂ ਲੈਂਦੇ ਕਿਉਂਕਿ ਹੈਪੀ ਸਰ ਨੇ ਤੁਹਾਡੇ ਲਈ ਪ੍ਰਸ਼ਾਦ ਤਿਆਰ ਕੀਤਾ ਹੋਇਆ ਮਾਘੀ ਦੇ ਉੱਤੇ। ਇਹਨਾਂ ਲਈ ਵੀ ਇੱਕ ਤਾੜੀ ਮਾਰ ਦਿਓ ਕਿਉਂਕਿ ਵਧੀਆ ਕੰਮ ਹੈ। ਤੇ ਆਪਾਂ ਕੰਮ ਦੀ ਗੱਲ ਵਿੱਚ ਇੱਕ ਗੱਲ ਹੋਰ ਜੋੜੀਏ। ਕੁਝ ਬੱਚੇ ਆਪਣੇ ਟੀਚਰ ਦੇ ਕਹੇ ਤੇ ਜਾਂ ਕਿਸੇ ਹੋਰ ਦੇ ਟੀਚਰ ਦੇ ਕਹੇ ਤੇ ਨਾ ਗੁੱਸਾ ਕਰ ਜਾਂਦੇ ਕਿ ਸਾਨੂੰ ਕੱਲ੍ਹ ਹੀ ਕਹਿ ਤੀ ਗੱਲ ਹੈ। ਦੇਖੋ, ਤੁਸੀਂ ਸਿੱਖਣ ਆਏ ਹੋ, ਤੁਸੀਂ ਕੁਝ ਬਣ ਕੇ ਨਿਕਲਣਾ ਇੱਥੋਂ। ਜੇ ਤੁਹਾਡੇ ਸਰ ਕੋਈ ਤੁਹਾਨੂੰ ਕਹਿੰਦੇ ਵੀ ਹੈ ਨਾ ਗੱਲ, ਤਾਂ ਹੋ ਸਕਦਾ ਉਹ ਤੁਹਾਨੂੰ ਐਟ the spot ਕੌੜੀ ਲੱਗਦੀ ਹੋਵੇ, ਕਿਉਂਕਿ ਤੁਸੀਂ ਵੀ ਮਾਲਕ ਦੀ ਬੜੇ ਨਿਖਰੇ ਚਿਹਰੇ ਬੈਠੇ ਆ, ਸੋਹਣੇ ਸੋਹਣੇ ਸੱਜਣ। ਇੱਕ ਮੁੰਡਾ ਬੜਾ ਲੰਬਾ, ਮੈਨੂੰ ਵੀ ਲੰਬਾ, ਉਹ ਬਲੂਰਾਂ ਤੋਂ ਆ, ਕਿੱਥੇ ਖੜਾ ਹੋਇਆ ਬੜਾ, ਕਿੱਥੇ ਮੁੰਡਾ ਬਲੂਰਾਂ ਤੋਂ, ਸਰਦਾਰ ਜੀ ਆ, ਖੜੇ ਹੋਏ। ਦੇਖੋ ਕਿੰਨਾ ਸੁਨੱਖਾ ਮੁੰਡਾ, ਸੋਹਣਾ ਸੁਨੱਖਾ। ਕਿਹੜੀ ਕਿਹੜੀ ਟ੍ਰੇਡ ਦਾ? Food production. ਤਾੜੀ ਨਾ ਮਾਰੋ ਪਲੀਜ਼, ਤਾੜੀ ਨਾ ਮਾਰੋ। ਮੈਂ ਉਹਨੂੰ ਤਾਂ ਖੜਾ ਕੀਤਾ, ਇਹ ਮੇਰੇ ਕੋਲ ਆਇਆ ਸੀ, ਕੋਈ ਮਜਬੂਰੀ ਸੀ ਘਰ ਦੀ ਇਹਦੀ, ਇਹਦੀ ਟ੍ਰੇਨਿੰਗ ਲੱਗੀ ਹੋਈ ਆ ਹੋਟਲ 'ਚ। ਹੈਪੀ ਸਾਹਿਬ ਤੁਹਾਨੂੰ ਪਤਾ ਹੋਣਾ। ਹਾਂਜੀ, F&B ਦਾ। ਮੈਂ ਤਾਂ ਖੜਾ ਕੀਤਾ ਵੀ ਕਿਸੇ ਦੀ ਕੋਈ ਮਜਬੂਰੀ ਹੋ ਸਕਦੀ ਹੈ, ਆਪਾਂ ਨੂੰ ਐਡਜਸਟਮੈਂਟ ਕਰ ਲੈਂਦੇ, ਨੋ ਪ੍ਰੋਬਲਮ, ਪਰ ਐਦਾਂ ਨਾ ਹੋਵੇ ਵੀ ਆਪਾਂ ਉਸ ਮਜਬੂਰੀ ਦਾ ਫਾਇਦਾ ਉਠਾ ਕੇ ਆਪਾਂ ਮਾਹੌਲ ਨੂੰ ਖਰਾਬ ਕਰੀਏ। ਮੈਂ ਸ਼ਾਇਦ ਤੁਹਾਨੂੰ ਥੋੜਾ ਬਹੁਤਾ ਤੁਹਾਨੂੰ ਕੌੜਾ ਲੱਗਾ ਹੋਣਾ, ਪਰ ਬੁਰਾ ਨਹੀਂ ਮਨਾਉਣਾ, ਕਿਉਂਕਿ ਤੁਸੀਂ ਤਰਾਸ਼ ਰਹੇ ਹੋ, ਤਰਾਸ਼ ਹੋ ਰਹੇ ਹੋ, ਤੁਹਾਨੂੰ ਤੁਹਾਡਾ ਸਰ ਤਰਾਸ਼ ਰਿਹਾ, ਤਰਾਸ਼ਣ ਤੋਂ ਬਾਅਦ ਤੁਹਾਡਾ ਮੁੱਲ ਪੈਣਾ। ਜੇ ਤੁਸੀਂ ਤਰਾਸ਼ਣ ਦੇ ਵਿੱਚ ਵਿੱਚ ਕਹਿਣ ਲੱਗ ਪਏ ਨਹੀਂ ਮੈਨੂੰ ਆਹ ਗੱਲ ਕਾਹਲੇ ਕਹਿਤੀ, ਤੁਸੀਂ ਮੈਨੂੰ ਕਿਉਂ ਟੋਕਿਆ, ਜਾਂ ਤੁਸੀਂ ਮੈਨੂੰ ਇਹ ਗੱਲ ਕਿਉਂ ਕਹੀ, ਤਾਂ ਇਹਦਾ ਮਤਲਬ ਤੁਸੀਂ ਤਰਾਸ਼ ਨਹੀਂ ਹੋ ਰਹੇ। ਤੇ ਤੁਸੀਂ ਜਦੋਂ ਆਈਟੀਆਈ ਕਰਕੇ ਨਿਕਲਣਾ, ਸਰਟੀਫਿਕੇਟ ਤਾਂ ਮਿਲ ਹੀ ਜਾਣਾ, ਫਿਰ ਉਹ ਜਿਹੜਾ ਤੁਹਾਡੇ ਨਾਲ ਔਗੁਣ ਜੁੜ ਕੇ ਜਾਣਾ, ਤੁਸੀਂ ਸਿੱਖਿਆ ਕੁਝ ਨਹੀਂ ਹੋਣਾ, ਤਾਂ ਅੱਗੇ ਜਾ ਕੇ ਤੁਹਾਡਾ ਮੁੱਲ ਨਹੀਂ ਪੈਣਾ। ਤੁਸੀਂ ਸਾਡਾ ਪ੍ਰੋਡਕਟ ਹੋ, ਤੁਹਾਨੂੰ ਨਿਖਾਰਨਾ ਸਾਡੀ ਜ਼ਿੰਮੇਵਾਰੀ ਹੈ, ਤੁਹਾਨੂੰ ਸੋਹਣਾ ਬਣਾਉਣਾ, ਤੁਹਾਨੂੰ ਤੁਹਾਡੇ ਕੰਮ ਵਿੱਚ ਪਰਫੈਕਟ ਬਣਾਉਣਾ, ਉਹ ਤੁਹਾਡੇ ਇੰਸਟ੍ਰਕਟਰ ਦੀ ਜ਼ਿੰਮੇਵਾਰੀ ਹੈ, ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੈ। ਜੇ ਕੋਈ ਕਹਿੰਦਾ ਵੀ ਇਹਦਾ ਗੁੱਸਾ ਨਹੀਂ ਕਰਨਾ, ਕਿਉਂਕਿ ਜਿਹੜੀ ਗੁੱਸਾ ਹੈ ਨਾ, ਉਹ ਗੁੱਸਾ ਅਕਲ ਤੇ ਪਰਦਾ ਪਾ ਦਿੰਦਾ। ਜਿਹੜਾ ਬੰਦਾ ਨਿਮਰਤਾ ਜਾਂ ਤਰੱਕੀ ਉਹੀ ਕਰਦਾ, ਉਹਨੂੰ ਕਦੇ ਗੁੱਸਾ ਨਹੀਂ ਆਉਂਦਾ। ਜਿਹੜਾ ਇਨਸਾਨ ਗੁੱਸਾ ਕਰਦਾ ਉਹ ਡਾਊਨਫਾਲ ਹੋ ਜਾਂਦਾ, ਉਹਨੂੰ ਲੋਕ ਵੀ ਮਖੌਲ ਕਰਦੇ ਆ, ਆਂਢ ਗੁਆਂਢ ਵੀ ਮਖੌਲ ਕਰਦਾ, ਉਹਨੂੰ ਸ਼ਰੀਕੇਦਾਰੀ ਵੀ ਨਹੀਂ ਝੱਲਦੀ। ਇਸ ਕਰਕੇ ਗੁੱਸਾ ਨਹੀਂ ਕਰਨਾ ਕਦੇ। ਰੈਡੀ ਹੋ, ਐਗਰੀ ਹੋ ਨਾ ਸਾਰੇ? ਸੋ ਪਲੀਜ਼ ਅੱਜ ਤੋਂ ਬਾਅਦ ਇਹ ਮਾਘੀ ਦਾ ਅੱਜ ਦਾ ਦਿਨ ਵਾ, ਇਹਦਾ ਮਤਲਬ ਵੀ ਇਹੀ ਹੈ। ਮਾਘੀ ਦੇ ਉੱਪਰ ਜਿਹੜਾ ਸ਼ਲੋਕ ਹੈ ਨਾ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਿਆ, ਉਹਦਾ ਮਤਲਬ ਵੀ ਇਹੀ ਆ ਵੀ ਜਿਹੜਾ ਇਨਸਾਨ ਪਰਮਾਤਮਾ ਨਾਲ ਪ੍ਰੀਤ ਕਰਦਾ, ਜਿਹੜਾ ਇਨਸਾਨ ਉਹਦਾ ਧਿਆਨ ਕਰਦਾ, ਉਹਨੂੰ ਕਦੇ ਗੁੱਸਾ ਨਹੀਂ ਆਉਂਦਾ। ਉਹ ਹਮੇਸ਼ਾ ਹੀ ਬਹਿ ਜਾਓ।
ਸਰ ਗੱਲ ਸੁਣੋ ਇੱਕ।
ਹਾਂਜੀ।
ਅਸੀਂ ਉਦੋਂ ਬੋਲਣਾ ਨਹੀਂ ਸੀਗਾ ਤੇ ਮੇਰਾ ਐਕਸੀਡੈਂਟ ਹੋਇਆ, ਸਭ ਨੂੰ ਪਤਾ, ਉਦੋਂ ਗੱਡੀ ਵੱਜੀ ਸੀ। ਮੈਂ ਸਭ ਨੂੰ ਕਿਹਾ ਮੈਂ ਕੁਰਸੀ ਤੇ ਬਹਿਣਾ, ਠੀਕ ਹੈ।
ਸੋ ਅੱਜ ਤੋਂ ਬਾਅਦ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਸਾਨੂੰ ਗੁੱਸਾ ਨਾ ਆਵੇ, ਕਿਉਂਕਿ ਤੁਹਾਨੂੰ ਜਿਹੜੀ ਤੁਸੀਂ ਸਿੱਖਿਆਰਥੀ ਹੋ, ਤੁਹਾਨੂੰ ਸਿੱਖਣ ਦੇ ਲਈ ਇੱਕ ਅੜਚਨ ਹੀ ਆ, ਉਹ ਗੁੱਸਾ ਆ। ਗੁੱਸਾ ਨਹੀਂ ਕਰਨਾ, ਠੀਕ ਹੈ? ਆਪਣੇ ਸਰ ਦਾ ਕਹਿਣਾ ਮੰਨਣਾ। ਸੋ ਇੱਥੇ ਹੀ ਆਪਾਂ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ, ਔਰ ਜੇ ਕਿਸੇ ਹੋਰ ਬੱਚੇ ਨੇ ਬੋਲਣਾ ਕੁਝ ਤਾਂ ਉਹ ਮਾਈਕ ਤੇ ਆ ਸਕਦਾ। ਬਾਕੀ ਦਾ ਧਿਆਨ ਦਿਓ, ਧਿਆਨ ਦਿਓ, ਸ਼ਾਂਤੀ। ਤੁਸੀਂ, ਮੈਂ ਬਾਰ-ਬਾਰ ਕਹਿੰਦਾ, ਤੁਸੀਂ ਬੜੇ ਸਿਆਣੇ ਹੋ, ਤੁਸੀਂ ਬੜੇ ਸੂਝਵਾਨ ਹੋ, ਤਾਂ ਹੀ ਦਾਖਲਾ ਮਿਲਿਆ ਹੋਇਆ। ਕੋਈ ਵੀ ਇਦਾਂ ਦੀ ਆਪਾਂ ਐਕਟੀਵਿਟੀ ਨਾ ਕਰੀਏ, ਕੋਈ ਇਦਾਂ ਦਾ ਬੋਲ ਨਾ ਬੋਲੀਏ ਵੀ ਕਿਸੇ ਦਾ ਮਨ ਦੁਖੀ ਹੋਵੇ, ਕਿਉਂਕਿ ਬੁੱਲੇ ਸ਼ਾਹ ਦਾ ਇੱਕ ਸ਼ਲੋਕ ਹੈ, ਬੁੱਲਿਆ ਮੰਦਰ ਢਾਹ ਦੇ, ਮਸੀਤਾਂ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਹੀਂ ਜਿਹਦੇ ਵਿੱਚ ਰੱਬ ਰਹਿੰਦਾ। ਕਿਸੇ ਦਾ ਮਨ ਦੁਖਾਣਾ ਰੱਬ ਨੂੰ ਦੁਖਾਣਾ ਹੁੰਦਾ। ਜੇ ਰੱਬ ਨੂੰ ਖੁਸ਼ ਕਰਨਾ ਤਾਂ ਕਿਸੇ ਦਾ ਦਿਲ ਖੁਸ਼ ਕਰ ਦਿਓ ਤਾਂ ਰੱਬ ਖੁਸ਼ ਹੋ ਜਾਂਦਾ। ਹੁਣ ਤੁਸੀਂ ਸਾਰੇ ਖੁਸ਼ ਹੋ, ਕਿੰਨੇ ਪ੍ਰੋਗਰਾਮ ਹੋ ਰਹੇ ਆ, ਰੱਬ ਆਪੇ ਖੁਸ਼ ਆ।
ਹੈ ਕਿ ਨਹੀਂ? ਆ ਤਾਂ ਰੱਬ ਖੁਸ਼ ਹੋ ਜਾਂਦਾ। ਇਸ ਕਰਕੇ ਕਦੇ ਦਿਲ ਨਾ ਦੁਖਾਓ ਕਿਸੇ ਦਾ। ਸਾਰੇ ਸੁਖੀ ਵਸੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਤਾਂ ਆਪਾਂ ਇੱਥੇ ਹੀ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਔਰ ਜਿਹੜਾ ਤੁਹਾਨੂੰ ਪ੍ਰਸ਼ਾਦ ਹੈ, ਇੱਥੋਂ ਲਾਈਨਾਂ ਲਾ ਕੇ ਨਿਕਲਣਾ ਬਾਹਰ। ਜਿਹੜੇ ਬੱਚੇ ਇਸ ਕਲਾਸ ਦੇ ਉਹ ਬੈਠੇ ਰਹਿਣ, ਬਾਕੀ ਜਿਨ੍ਹਾਂ ਨੇ ਉੱਧਰ ਜਾਣਾ ਉਹ ਲਾਈਨਾਂ ਲਾ ਕੇ ਨਿਕਲੋ, ਪ੍ਰਸ਼ਾਦ ਤੁਹਾਨੂੰ ਬਾਹਰ ਮਿਲੇਗਾ। ਸੋ ਇੱਥੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ, ਜੈ ਹਿੰਦ। ਧੰਨਵਾਦ ਬਣ ਗਿਆ, ਆਪਾਂ ਕਾਫੀ ਦੇਰ ਦੀ ਗੱਲ ਕਰਦੇ ਸੀ। ਸਾਰੇ ਖੁਸ਼ ਹੋ ਕਿ ਨਹੀਂ? ਹਾਂਜੀ। ਹੋਣਾ ਚਾਹੀਦਾ ਸੀ ਨਾ। ਇੱਕ ਵਾਰ ਤਾੜੀ ਮਾਰੋ ਫਿਰ ਆਪਣੇ ਗਰੁੱਪ ਦੇ ਨਾਲ। ਬਾਕੀ ਕੱਲ੍ਹ ਸਾਰਿਆਂ ਨੇ ਲੋਹੜੀ ਮਨਾਈ ਆ। ਲੋਹੜੀ ਸਾਰੇ ਮੰਗਦੇ ਆ, ਸਰਾਂ ਨੇ ਗੱਲ ਕੀਤੀ, ਉਹਨਾਂ ਦਾ ਬੱਚਾ ਲੋਹੜੀ ਮੰਗ ਕੇ ਆਇਆ। ਲੋਹੜੀ ਦਾ ਮਹੱਤਵ ਕੀ ਹੈ? ਲੋਹੜੀ ਕਿੱਥੋਂ ਸਟਾਰਟ ਹੋਈ? ਸ਼ਾਇਦ ਕਿਸੇ ਨੂੰ ਪਤਾ ਵੀ ਹੋਵੇ। ਅਕਬਰ ਵੇਲੇ ਦੀ ਗੱਲ ਆ, ਉਸ ਵੇਲੇ ਦੁੱਲਾ ਭੱਟੀ ਹੋਇਆ ਕਰਦਾ ਸੀ, ਸਾਰਿਆਂ ਨੂੰ ਪਤਾ। ਹੁਣੇ ਹੀ ਗੁੱਡੀ ਗੀਤ ਗਾ ਕੇ ਗਈ ਆ। ਉਹਦੀਆਂ ਦੋ ਲੜਕੀਆਂ ਸੀ, ਸੁੰਦਰੀ ਤੇ ਮੁੰਦਰੀ। ਦੋ ਲੜਕੀਆਂ ਸੀਆਂ, ਸੁੰਦਰੀ ਤੇ ਮੁੰਦਰੀ। ਅਕਬਰ ਵੇਲੇ ਕਈ ਚੀਜ਼ਾਂ ਏਦਾਂ ਦੀਆਂ ਸੀਆਂ ਜਿਹੜੀਆਂ ਧੱਕੇਸ਼ਾਹੀ ਜ਼ਿਆਦਾ ਹੁੰਦੀ ਸੀ। ਗਰੀਬ ਲੜਕੀਆਂ, ਘਰਾਂ ਦੀਆਂ ਲੜਕੀਆਂ ਸੀਆਂ, ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਜਾਂਦਾ ਸੀ ਆਪਣੀ ਮਰਜ਼ੀ ਨਾਲ। ਕਈ ਵਾਰੀ ਏਦਾਂ ਦੀਆਂ ਐਕਟੀਵਿਟੀ ਹੋ ਜਾਂਦੀਆਂ ਸੀ ਤਾਂ ਲੋਕਾਂ ਦੇ ਜਿਹੜੇ ਮਨ ਬੜੇ ਵਲੂੰਧਰੇ ਜਾਂਦੇ ਸੀ। ਇੱਕ ਦੁੱਲਾ ਜਿਹੜਾ ਉਸ ਵੇਲੇ ਸ਼ੂਰਵੀਰ ਹੁੰਦਾ ਸੀ ਔਰ ਮਾਲਕ ਨਾਲ ਜੁੜਿਆ ਹੁੰਦਾ ਸੀ, ਸੱਚਾ ਪੱਕਾ ਇਨਸਾਨ ਸੀ ਦੁੱਲਾ। ਉਹਨੇ ਕੁਝ ਲੋਕਾਂ ਨੂੰ ਇਕੱਠੇ ਕੀਤਾ ਔਰ ਜਿਹੜੀਆਂ ਜ਼ਿਆਦਤੀਆਂ ਹੁੰਦੀਆਂ ਸੀ ਉਹਦੇ ਵਿਰੁੱਧ ਆਵਾਜ਼ ਬੁਲੰਦ ਕੀਤੀ। ਅਕਬਰ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਅਕਬਰ ਆਪਣੀ ਮਰਜ਼ੀ ਨਾਲ ਕਈ ਚੀਜ਼ਾਂ ਏਦਾਂ ਦੀਆਂ ਕਰਦਾ ਸੀ ਜੋ ਸਮਾਜ ਨੂੰ ਪਸੰਦ ਨਹੀਂ ਸਨ। ਫਿਰ ਦੁੱਲੇ ਨੇ ਉਹਦਾ ਵਿਰੋਧ ਕੀਤਾ ਤੇ ਕੁਝ ਲੜਕੀਆਂ, ਜਿਹਦੇ ਵਿੱਚ ਸੁੰਦਰੀ ਤੇ ਮੁੰਦਰੀ ਵੀ ਸੀ, ਦੁੱਲੇ ਦੀਆਂ ਧੀਆਂ ਸੀਆਂ, ਉਹਨਾਂ ਧੀਆਂ ਦਾ ਵਿਆਹ ਕਰਨ ਦੇ ਲਈ, ਕਿਉਂਕਿ ਅਕਬਰ ਆਪਣੀ ਮਰਜ਼ੀ ਨਾਲ ਕਰਨਾ ਚਾਹੁੰਦਾ ਸੀ ਸਾਰਾ ਕੁਝ, ਪਰ ਦੁੱਲੇ ਦੀ ਜਿਹੜੀ ਇੱਕ ਮੰਡਲੀ ਬਣ ਗਈ ਸੀ, ਉਹਨੇ ਲੋਕਾਂ ਦੀ ਸੇਵਾ ਕਰਨ ਦੇ ਲਈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਕਮੇਟੀ ਬਣਾਈ। ਜਿੱਦਾਂ ਅੱਜ ਆਪਾਂ ਗਰੁੱਪ ਬਣਾ ਲਿਆ, ਇਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿੰਨਾ ਫਾਇਦਾ ਹੈ। ਉਸ ਕਮੇਟੀ ਨੇ ਇੱਕ ਫੈਸਲਾ ਲਿਆ ਵੀ ਜਿਹੜੀਆਂ ਗਰੀਬ ਲੜਕੀਆਂ ਆ, ਉਹਨਾਂ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ, ਉਹਨਾਂ ਦਾ ਵਿਆਹ ਸ਼ਾਦੀ ਅਸੀਂ ਕਰਿਆ ਕਰਾਂਗੇ। ਉਹਦੇ ਵਿੱਚ ਦੁੱਲੇ ਦੀਆਂ ਵੀ ਦੋ ਧੀਆਂ ਸੀਆਂ, ਸੁੰਦਰੀ ਤੇ ਮੁੰਦਰੀ, ਜਿਹਦਾ ਆਪਾਂ ਗੀਤ ਗਾਉਂਦੇ ਹਾਂ। ਉਸ ਕਮੇਟੀ ਨੇ ਫੈਸਲਾ ਕੀਤਾ ਵੀ ਇਹ ਆਪਾਂ ਜਿਹੜਾ ਕਾਰਜ ਆ ਲੋਕਾਂ ਦੀ ਹੈਲਪ ਨਾਲ ਕਰਾਂਗੇ, ਲੋਕਾਂ ਕੋਲੋਂ ਮੰਗ ਕੇ ਸੇਵਾ ਲਵਾਂਗੇ ਆਪਾਂ। ਉੱਥੋਂ ਲੋਹੜੀ ਸ਼ੁਰੂ ਹੋਈ ਵੀ ਲੋਕ ਮੰਗਣ ਗਏ, ਆਪਾਂ ਧੀਆਂ ਦਾ ਵਿਆਹ ਕਰਨਾ ਜੀ। ਉਸ ਵੇਲੇ ਇਕੱਲੀ ਸੁੰਦਰੀ ਮੁੰਦਰੀ ਦਾ ਵਿਆਹ ਨਹੀਂ ਸੀ, ਬਹੁਤ ਸਾਰੀਆਂ ਲੜਕੀਆਂ ਦਾ ਵਿਆਹ ਹੋਇਆ ਸੀ। ਉਸ ਤੋਂ ਬਾਅਦ ਇਹ ਪ੍ਰਥਾ ਸਟਾਰਟ ਹੋਈ ਵੀ ਕਿਸੇ ਦੇ ਲਈ ਆਪਾਂ ਜਦੋਂ ਮੰਗਣ ਤੁਰਦੇ ਆ ਤਾਂ ਉਹਦਾ ਇੱਕ ਭਲਾ ਹੁੰਦਾ ਉਹਦੇ ਪਿੱਛੇ। ਉਹ ਲੜਕੀਆਂ ਦੇ ਵਿਆਹ ਦੇ ਲਈ ਉਹ ਜਦੋਂ ਲੋਹੜੀ ਮੰਗਣ ਦੀ ਰੀਤ ਸ਼ੁਰੂ ਹੋਈ ਤਾਂ ਉਦੋਂ ਤੋਂ ਇਹ ਜਿਹੜੀ ਹੈ ਲੋਹੜੀ, ਇਸੇ ਕਰਕੇ ਦੁੱਲਾ ਭੱਟੀ ਮਸ਼ਹੂਰ ਹੋਇਆ।
ਅੱਜ ਆਪਾਂ ਗੁਰੂ ਘਰ ਲਈ ਲੋਹੜੀ ਮੰਗਣ ਜਾਂਦੇ ਆ, ਕਿਸੇ ਸੰਸਥਾ ਲਈ ਲੋਹੜੀ ਮੰਗਣ ਜਾਂਦੇ ਆ, ਜਾਂ ਅਜੇ ਸਰ ਨੇ ਦੱਸਿਆ ਕਿ 55 ਰੁਪਏ ਬੱਚਾ ਉਹਨਾਂ ਦਾ ਲੈ ਕੇ ਆਇਆ ਤੇ 5 ਰੁਪਏ ਵਿੱਚੋਂ ਪਤੰਗ ਲਈ ਉਹਨੇ ਸੇਵਾ ਲੈ ਲਈ, 50 ਰੁਪਏ ਘਰਦਿਆਂ ਨੂੰ ਦੇ ਦਿੱਤੇ। ਇਹ ਜਿਹੜੀ ਪ੍ਰਥਾ ਸੀ ਉਦੋਂ ਸਟਾਰਟ ਹੋਈ ਸੀ। ਅਸੀਂ ਵੀ ਕੱਲ ਲੋਹੜੀ ਮੰਗੀ ਗੁਰੂ ਘਰ ਲਈ, 40-45 ਹਜ਼ਾਰ ਰੁਪਏ ਇਕੱਠਾ ਕੀਤਾ, ਹਰ ਸਾਲ ਮੰਗੀ ਦੀ ਹੈ। ਕਿਉਂਕਿ ਜਦੋਂ ਅਸੀਂ ਸੇਵਾ ਦੇ ਤੌਰ ਤੇ ਤੁਰਦੇ ਹਾਂ ਨਾ, ਚਾਹੇ ਉਹ ਗੁਰੂ ਘਰ ਆ, ਚਾਹੇ ਆਪਾਂ ਕਿਸੇ ਗਰੀਬ ਦੀ ਮਦਦ ਕਰਨੀ ਆ, ਤਾਂ ਉਸ ਘਰ ਘੰਟੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਤੁਹਾਡੀ ਤਾੜੀ ਨਾਲ ਘੰਟੀਆਂ ਵੱਜੀਆਂ ਹੋਣੀਆਂ, ਮੈਨੂੰ ਯਾਦ ਕੀਤਾ। ਇੱਕ ਵਾਰੀ ਫੇਰ ਉਹਦੇ ਨਾਲ ਹੀ ਤਾੜੀ ਮਾਰੋ ਸੇਵਾ ਦੇ ਤੌਰ ਤੇ। ਸੋ thank you. ਅੱਜ ਆਪਾਂ ਵਿਸ਼ਾ ਸੀਗਾ ਆਪਣਾ ਕੰਮ ਦੀ ਗੱਲ, ਉਹ ਵੀ ਨਾਲ ਆਪਾਂ ਜੋੜਾਂਗੇ। ਤਾਂ ਤੁਸੀਂ ਮੇਰੇ ਕੋਲ ਲੋਹੜੀ ਦਾ ਮਤਲਬ ਸਮਝੇ ਗਏ ਆ, ਦੁੱਲੇ ਭੱਟੀ ਦਾ ਮਤਲਬ ਸਮਝ ਗਏ ਆ, ਇੱਕ ਤੁਹਾਨੂੰ ਨਵੀਂ ਜਾਣਕਾਰੀ ਮਿਲੀ ਆ, ਗਰੁੱਪ ਦਾ ਵੀ ਤੁਸੀਂ ਸਮਝ ਗਏ ਆ। ਹੁਣ ਆਪਾਂ ਕੰਮ ਦੀ ਗੱਲ ਕਰੀਏ। ਪਿਛਲੇ ਅੱਜ ਤਰੀਕ ਹੋ ਗਈ ਆ 14, ਲਗਭਗ 65-66 ਦਿਨ ਹੋ ਗਏ ਆ ਮੈਨੂੰ ਐਜ ਏ ਪ੍ਰਿੰਸੀਪਲ ਜੁਆਇਨ ਕੀਤੇ ਨੂੰ। ਅੱਜ 26ਵਾਂ ਫੰਕਸ਼ਨ ਹੈ, ਅੱਧੋ ਅੱਧੀ ਕੰਮ ਚੱਲਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ। ਉਹਦਾ ਕਾਰਨ ਕੀ ਹੈ? ਤੁਹਾਡੇ ਅੰਦਰ ਬੜੇ ਹੀਰੇ ਛੁਪੇ ਹੋਏ ਆ, ਤੁਹਾਡੇ ਅੰਦਰ ਬੜੇ ਗੁਣਵਾਨ ਬੱਚੇ ਛੁਪੇ ਹੋਏ, ਕੱਢਣੇ ਆਪਾਂ ਹਲੇ। ਉਹ ਮੰਡਲੀਆਂ ਬਣ ਰਹੀਆਂ, ਡਿਊਟੀਆਂ ਲੱਗ ਰਹੀਆਂ, ਖੇਡਾਂ ਵੀ ਹੋਣਗੀਆਂ, ਸੰਗੀਤਕ ਪ੍ਰੋਗਰਾਮ ਵੀ ਹੋਣਗੇ। ਔਰ ਖਾਸ ਕਰਕੇ ਤੁਹਾਡੀ ਸਟੱਡੀ ਦੇ ਰਿਲੇਟਡ ਜਿਹੜੀ ਇੱਕ ਹੋਰ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਆਈਟੀਆਈ ਦੀ ਜਿਹੜੀ ਬਾਹਰਲੇ ਪਾਸੇ ਬਾਉਂਡਰੀ ਬਣੀ ਹੋਈ ਹੈ, ਕੰਧ ਬਣੀ ਹੋਈ ਹੈ, ਉਹਦੇ ਉੱਪਰ ਥੋੜੇ ਸਮੇਂ ਤੱਕ ਬੈਨਰ ਲੱਗਣ ਲੱਗੇ ਆ। ਉਹਦੇ ਉੱਪਰ ਤੁਹਾਡੇ ਕੰਮ ਕਰਦਿਆਂ ਦੀਆਂ ਫੋਟੋਆਂ ਹੋਣਗੀਆਂ, ਤੁਸੀਂ ਪ੍ਰੈਕਟੀਕਲ ਕਰ ਰਹੇ ਹੋ, ਤੁਹਾਡੇ ਅੰਦਰ ਜੋ ਵੀ ਤੁਹਾਨੂੰ ਸਰ ਸਿਖਾਲਦੇ ਆ ਪ੍ਰੈਕਟੀਕਲ ਤੌਰ ਤੇ, ਚਾਹੇ ਉਹ ਕੈਮੀਕਲ ਆ, ਚਾਹੇ ਉਹ ਮਕੈਨੀਕਲ ਆ, ਚਾਹੇ ਤੁਸੀਂ ਹੋਟਲ ਮੈਨੇਜਮੈਂਟ ਦਾ ਕੰਮ ਕਰ ਰਹੇ ਹੋ, ਤੁਹਾਡੀਆਂ ਫੋਟੋ ਬਾਹਰ ਬੋਰਡ ਲੱਗੇ ਹੋਣਗੇ, ਉਹਨਾਂ ਪਰ ਲੱਗਣਗੀਆਂ, ਨਾਲ ਤੁਹਾਡਾ ਉਹ ਕੰਮ ਦਾ ਕੋਰਸ ਲਿਖਿਆ ਹੋਏਗਾ। ਜਿਹੜਾ ਆਉਣ ਵਾਲਾ ਸਮਾਂ ਆਪਣਾ ਦਾਖਲਾ ਹੋਣਾ, ਦੇਖਿਓ ਦਾਖਲੇ ਨੂੰ ਸਾਹ ਨਹੀਂ ਆਣਾ, ਇੱਥੇ ਤੁਹਾਡੀਆਂ ਫੋਟੋ ਲੱਗ ਜਾਣੀਆਂ। ਉਹਦਾ ਕਾਰਨ ਪਤਾ ਕੀ ਹੋਣਾ? ਤਾੜੀ ਨਾ ਮਾਰਿਓ ਹਲੇ। ਉਹਦਾ ਕਾਰਨ ਪਤਾ ਕੀ ਹੋਣਾ? ਇੱਕ ਪ੍ਰਾਈਵੇਟ ਸੰਸਥਾ, ਆਪਾਂ ਕਿਸੇ ਕਾਲਜ ਦਾ ਨਾਮ ਨਹੀਂ ਲੈਂਦੇ, ਉਹ ਬੜੀ ਐਡ ਕਰਦੀ ਹੈ, ਬੜੇ ਕਾਲਜ ਆ, ਬਹੁਤ ਐਡ ਕਰਦੀ ਆ, ਪਰ ਅੰਦਰ ਵੜਦੇ ਉੱਥੇ ਹੁੰਦਾ ਕੱਖ ਨਹੀਂ, ਨਾ ਕੋਈ ਪੜ੍ਹਾਈ, ਨਾ ਕੋਈ ਲੈਣਾ, ਨਾ ਕੋਈ ਦੇਣਾ। ਇੱਕ ਗਵਰਨਮੈਂਟ ਸੰਸਥਾ ਸਾਡੀ ਆਈਟੀਆਈ ਆ, ਬਾਹਰ ਦੇਖਣ ਨੂੰ ਬੜੀ ਪੁਰਾਣੀ ਜਿਹੀ ਲੱਗਦੀ, ਲੱਗਦੀ ਕਿ ਨਹੀਂ ਲੱਗਦੀ? ਹੁਣ ਥੋੜਾ ਜਿਹਾ ਫਰਕ ਪੈਣ ਲੱਗ ਪਿਆ। ਜਦੋਂ ਆਪਾਂ ਅੰਦਰ ਵੜਦੇ ਆ, ਅੰਦਰ ਕਿੰਨਾ ਸਟਰਕਚਰ ਪਿਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਅੰਦਰ, ਮਸ਼ੀਨਾਂ, ਕੁਆਲੀਫਾਈਡ ਸਟਾਫ, ਅੰਦਰ ਵੜਦੇ ਬੜਾ ਨਿੱਘ ਆ, ਹੈਗਾ ਕਿ ਨਹੀਂ ਹੈਗਾ? ਬਾਹਰੋਂ ਕੁਛ ਨਹੀਂ ਹੈ। ਉਹ ਆਪਾਂ ਬਾਹਰਲੀ ਦੇਖੋ, ਤੁਹਾਡੇ ਸਹਿਯੋਗ ਨਾਲ ਉਹ ਨਿਖਾਰਨੀ ਆ, ਤਾਂ ਕਿ ਕਹਿੰਦੇ ਹੁੰਦੇ ਨਾ ਘਰ ਦੇ ਭਾਗ ਡੇਢ ਵੀ ਦਿਖ ਜਾਂਦੇ ਆ, ਪਤਾ ਲੱਗੇ ਵੀ ਇਹ ਸੰਸਥਾਨ ਹੈ। ਉਹ ਸਾਰੀ ਗੱਲਬਾਤ ਹੋ ਚੁੱਕੀ ਆ, ਜਿਹੜੇ ਬੋਰਡ ਫਲੈਕਸ ਲੱਗਣੇ ਆ, ਪਰ ਤੁਹਾਡੀ ਹੈਲਪ ਇਹ ਚਾਹੀਦੀ ਵੀ ਤੁਸੀਂ ਵਧੀਆ ਵਧੀਆ ਫੋਟੋ ਖਿੱਚ ਕੇ ਉਹ ਗਰੁੱਪ 'ਚ ਪਾਣੀ ਆ, ਜਿਹੜਾ ਆਪਾਂ ਅੱਜ ਗਰੁੱਪ ਕ੍ਰੀਏਟ ਕੀਤਾ।
ਚਾਰ ਪੰਜ ਫੋਟੋਆਂ ਐਡਮਿਨ ਨੇ ਪਾਣੀਆਂ, ਉਹ ਤੁਹਾਡਾ ਚਾਹੇ ਸੀਆਰ ਐਡਮਿਨ ਆ, ਚਾਹੇ ਤੁਹਾਡਾ ਸਰ ਐਡਮਿਨ ਆ, ਉਹਦੇ ਵਿੱਚ ਪਾਣੀਆਂ। ਉਹ ਫਿਰ ਫੋਟੋਆਂ ਅਸੀਂ ਸਿਲੈਕਟ ਕਰਾਂਗੇ, ਉਹ ਜਿਹੜੀ ਬੋਰਡ ਦੇ ਉੱਤੇ ਲੱਗੇਗੀ। ਉਹ ਤੁਸੀਂ ਬੜੇ ਸਲੀਕੇ ਨਾਲ, ਇੰਸਟ੍ਰਕਟਰ ਸਾਹਿਬਾਨ ਨੂੰ ਮੈਂ ਕਹੂੰਗਾ, ਉਹ ਜਿਹੜੀਆਂ ਫੋਟੋ ਖਿੱਚ ਕੇ ਪਾਣੀਆਂ, ਉਹ ਤੁਹਾਡੇ ਬਾਹਰ ਉਹ ਦਿਖਣੀ ਆ ਲੋਕਾਂ ਨੂੰ ਲੰਘਦੇ ਵੜਦਿਆਂ ਨੂੰ, ਉਹ ਸਿਲੈਕਟ ਕਰਾਂਗੇ ਉਹ। ਇਹ ਆਈਡੀਆ ਵਧੀਆ ਕਿ ਸਹੀ ਲੱਗਾ ਕਿ ਨਹੀਂ? ਸਹੀ ਹੈ ਨਾ? ਕਿਉਂਕਿ ਤੁਹਾਡੀ ਫੋਟੋ ਲੱਗੀ ਹੋਣੀ ਹੈ ਆਲਰੇਡੀ, ਆਈਟੀਆਈ ਦੀ ਦਿੱਖ ਬਣਨੀ ਆ ਔਰ ਬਾਹਰ ਦੁਨੀਆ ਨੇ ਲੰਘਦੇ ਵੜਦੇ ਦੇਖਣਾ ਤਾਂ ਦਾਖਲੇ ਦਾ ਅਸਰ ਤਾਂ ਪੈਣਾ ਹੀ ਪੈਣਾ। ਆਪਾਂ ਬਾਹਰਲੀ ਦਿੱਖ ਵੀ ਬਣਾਉਣੀ ਆ, ਸਫਾਈਆਂ ਸਫੂਈਆਂ ਚਲੋ ਕਾਫੀ ਆਪਾਂ ਕਰ ਲਈਆਂ, ਮਾੜੇ ਮੋਟੇ ਰਹਿੰਦੀਆਂ ਹੋ ਜਾਣਗੀਆਂ। ਸੋ ਬਾਕੀ ਇਹ ਮੇਨ ਕੰਮ ਦੀ ਗੱਲ ਸੀ ਅੱਜ ਦੇ ਵਿਸ਼ੇ ਦੇ, ਅੱਜ ਦੇ ਇਸ ਮਾਘੀ ਦੇ ਤਿਉਹਾਰ ਦੇ ਉੱਤੇ। ਸੋ ਇੱਕ ਵਾਰ ਫੇਰ ਮੈਂ ਜ਼ਿਆਦਾ ਸਮਾਂ ਨਹੀਂ ਲੈਂਦੇ ਕਿਉਂਕਿ ਹੈਪੀ ਸਰ ਨੇ ਤੁਹਾਡੇ ਲਈ ਪ੍ਰਸ਼ਾਦ ਤਿਆਰ ਕੀਤਾ ਹੋਇਆ ਮਾਘੀ ਦੇ ਉੱਤੇ। ਇਹਨਾਂ ਲਈ ਵੀ ਇੱਕ ਤਾੜੀ ਮਾਰ ਦਿਓ ਕਿਉਂਕਿ ਵਧੀਆ ਕੰਮ ਹੋਇਆ। ਤੇ ਆਪਾਂ ਕੰਮ ਦੀ ਗੱਲ ਵਿੱਚ ਇੱਕ ਗੱਲ ਹੋਰ ਜੋੜੀਏ। ਕੁਝ ਬੱਚੇ ਆਪਣੇ ਟੀਚਰ ਦੇ ਕਹੇ ਤੇ ਜਾਂ ਕਿਸੇ ਹੋਰ ਦੇ ਟੀਚਰ ਦੇ ਕਹੇ ਤੇ ਨਾ ਗੁੱਸਾ ਕਰ ਜਾਂਦੇ ਕਿ ਸਾਨੂੰ ਕੱਲ੍ਹ ਹੀ ਕਹਿ ਤੀ ਗੱਲ ਹੈ। ਦੇਖੋ, ਤੁਸੀਂ ਸਿੱਖਣ ਆਏ ਹੋ, ਤੁਸੀਂ ਕੁਝ ਬਣ ਕੇ ਨਿਕਲਣਾ ਇੱਥੋਂ। ਜੇ ਤੁਹਾਡੇ ਸਰ ਕੋਈ ਤੁਹਾਨੂੰ ਕਹਿੰਦੇ ਵੀ ਹੈ ਨਾ ਗੱਲ। ਸ਼ਾਬਾਸ਼, ਸ਼ਾਬਾਸ਼, ਗਾਓ ਗੀਤ ਗਾਓ।
ਲੋਹੜੀਆਂ ਮਨਾਉਂਦੀਆਂ।
ਭੰਗੜਾ ਗਿੱਧਾ ਹੀ ਪਾਓ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
Very good.
ਆਉਂਦੀ ਏ ਲੋਹੜੀ ਤੇ ਬੜਾ ਜੀ ਲਾਉਂਦੀ ਏ ਲੋਹੜੀ।
ਮੈਂ ਤਾਂ ਕੰਮ ਕਰ ਰਿਹਾ।
ਤੇ ਬੜਾ ਜੀ ਲਾਉਂਦੀ ਏ।
ਸ਼ਾਬਾਸ਼, ਉੱਚੀ ਉੱਚੀ ਭੰਗੜਾ, ਤੁਸੀਂ ਗਿੱਧਾ ਪਾਓ ਨਾਲ ਆ ਕੇ ਭੰਗੜਾ।
ਚਲੋ।
ਤੁਸੀਂ ਗਾਓ ਨਾ, ਉਹਦਾ ਗੀਤ ਗਾਓ ਤਾਂ ਵਿੱਚ।
ਸਰ, ਏਦਾਂ ਹੀ ਆਂਦੇ ਸਾਨੂੰ। ਡਿਜੀਟਲ ਜ਼ਮਾਨਾ ਹੈ।
ਚਲੋ।
ਸੁੰਦਰ ਮੁੰਦਰੀਏ।
ਆਓ ਦੇਖਣੀਆਂ ਵਾਲੇ।
ਵੀਡੀਓ ਬਣਾਉਂਦੀ ਪਈ ਆ।
ਤੁਸੀਂ ਵੀ ਨਾਲ ਮਾਰੋ ਤਾੜੀ ਤੁਸੀਂ।
ਵੀਡੀਓ ਮੈਂ ਬਣਾਉਂਦਾ ਪਿਆ, ਕੋਈ ਨਹੀਂ, ਭੇਜ ਦੂੰਗਾ।
ਇੱਥੇ ਹੋ ਚੱਲਦਾ।
ਹਾਂ, ਨਹੀਂ ਗੱਲ ਆ ਨਾ, ਰੁਕ ਜਾ। ਸ਼ੁਰੂ ਤੋਂ ਸਟਾਰਟ ਕਰ ਦੋ।